ਸੀਬੋ ਦੀ ਸੱਸ ਹੁਣ ਉਸਨੂੰ ਕਾਲਜ ਜਾਣ ਲਈ ਮੰਨ ਜਾਂਦੀ ਹੈ। ਕਹਿੰਦੀ ਹੈ, ਨੀ ਤੂੰ ਕਾਲਜ ਜਾਣ ਜਾਣ ਕਰਦੀ ਸੀ, ਜਦੋਂ ਦਾਖਲੇ ਦਾ ਵੇਲਾ ਖੁੰਝ ਜਾਊ ਫੇਰ ਜਾਏਂਗੀ, ਅਗਲੇ ਸਾਲ ਜਾਵੇਂਗੀ, ਹੁਣ ਜਾ, ਭੱਜ ਜਾ, ਜਾ ਕਾਲਜ, ਜਿਹੜਾ ਪੜ੍ਹਨਾ ਪੜ੍ਹ ਲੈ ਹੁਣ। ਚੰਗਾ ਬੀਜੀ। ਸੱਸ ਦੇ ਪੈਰੀਂ ਹੱਥ ਲਾ ਕੇ ਮੁਸਕਰਾਉਂਦੀ ਹੋਈ ਤੁਰ ਪਈ ਸੀਬੋ ਆਪਣੀ ਮੰਜ਼ਿਲ ਵੱਲ। ਇੱਕ ਕਿੱਲਾ ਤਾਂ ਉਸਨੇ ਸਰ ਕਰ ਲਿਆ ਸੀ, ਪਰ ਪਾਲਾ ਜੋ ਕਿ ਸ਼ਾਮੇ ਦਾ ਦੋਸਤ ਹੈ, ਸ਼ਾਮਾ ਰਤਨੇ ਦਾ ਦੋਸਤ ਹੈ ਜੋ ਕਿ ਉਹਦਾ ਦਿਓਰ ਹੈ। ਪਾਲਾ ਕਹਿੰਦਾ, ਚੱਲ ਸ਼ਾਮੇ, ਬੀਐਡ 'ਚ ਵੀ ਐਡਮਿਸ਼ਨ ਲੈ ਲਈਏ, ਵਿਹਲੇ ਬੈਠੇ ਵੀ ਕੀ ਕਰਦੇ ਆਂ। ਸ਼ਾਮਾ ਕਹਿੰਦਾ, ਨਾ ਭਰਾਵਾ, ਆਪਣਾ ਤਾਂ ਟਾਈਮ ਨਹੀਂ, ਨਾਲੇ ਕੰਮ ਕਾਰ ਸੈੱਟ ਆ ਆਪਣਾ, ਵਧੀਆ ਬਿਜ਼ਨਸ ਹੈ, ਵਧੀਆ ਜ਼ਮੀਨ ਦਾ ਠੇਕਾ ਆ ਜਾਂਦਾ ਹੈ, ਖੇਤੀਬਾੜੀ ਹੋ ਜਾਂਦੀ ਹੈ, ਹੁਣ ਕੀ ਕਰਨਾ ਬਾਹਲਾ ਪੜ੍ਹ ਕੇ, ਕਿਹੜਾ ਨੌਕਰੀ ਮਿਲਣ ਲੱਗਣਾ ਏ, ਫਿਰ ਊਈਂ ਫਾਲਤੂ ਟੱਕਰਾਂ ਕਾਹਤੋਂ ਮਾਰਨੀਆਂ ਨੇ, ਬਸ 14 ਜਮਾਤਾਂ ਹੋ ਗਈਆਂ ਬਥੇਰੀਆਂ ਨੇ। ਪਾਲਾ ਕਹਿੰਦਾ, ਚੱਲ ਤੇਰੀ ਮਰਜ਼ੀ ਹੈ ਫਿਰ, ਪਰ ਮੇਰੇ ਨਾਲ ਤਾਂ ਚੱਲੇਗਾ? ਮੈਂ ਸੋਚਦਾ ਵੀ ਕਰ ਲਵਾਂ ਬੀਐਡ, ਕੱਲ੍ਹ ਨੂੰ ਪੱਕੀ ਨੌਕਰੀ ਲੈਣੀ ਹੈ, ਸੌਖੀ ਹੋ ਜਾਵੇਗੀ। ਸ਼ਾਮਾ ਕਹਿੰਦਾ, ਮੈਂ ਕਦੋਂ ਮਨਾ ਕਰਦਾ, ਚੱਲ ਜਿੱਥੇ ਚੱਲਣਾ। ਸ਼ਾਮਾ ਜਦੋਂ ਕਾਲਜ ਦੇ ਬਾਹਰ ਹੁੰਦਾ ਹੈ, ਉਹ ਮੀਨਾ ਨਾਲ ਸੀਬੋ ਨੂੰ ਬਾਹਰ ਨਿਕਲਦੇ ਵੇਖਦੇ ਹੈ। ਉਸ ਨੂੰ ਬੜੀ ਹੈਰਾਨੀ ਹੁੰਦੀ ਹੈ। ਉਹ ਅੰਦਰ ਜਾ ਕੇ ਪਤਾ ਕਰਦਾ ਹੈ ਤਾਂ ਉਸ ਨੂੰ ਪਤਾ ਲੱਗਦਾ ਹੈ ਕਿ ਸੀਬੋ ਵੀ ਬੀਐਡ ਦਾ ਫਾਰਮ ਭਰਨ ਆਈ ਸੀ। ਪਾਲਾ ਕਿਸੇ ਨਾਲ ਫੋਨ ਤੇ ਰੁੱਝਾ ਹੁੰਦਾ ਹੈ। ਜਦੋਂ ਅੰਦਰ ਆਉਂਦਾ ਹੈ ਤਾਂ ਸ਼ਾਮੇ ਦੇ ਹੱਥ 'ਚ ਦੋ ਫਾਰਮ ਵੇਖ ਕੇ ਹੈਰਾਨ ਹੋ ਜਾਂਦਾ ਹੈ। ਪਾਲਾ ਕਹਿੰਦਾ, ਆਹ ਦੂਜਾ ਫਾਰਮ ਕਿਹਦੇ ਵਾਸਤੇ ਹੈ? ਸ਼ਾਮਾ ਕਹਿੰਦਾ, ਮੈਂ ਸੋਚਿਆ ਚੱਲ ਆਪਾਂ ਵੀ ਕਰ ਲੈਂਦੇ ਹਾਂ। ਪਾਲਾ ਕਹਿੰਦਾ, ਪਰ ਤੂੰ ਤਾਂ ਕਹਿੰਦਾ ਸੀ ਆਪਾਂ ਨੂੰ ਵਿਹਲ ਨਹੀਂ, ਹੁਣ ਫੇਰ ਕੀ ਹੋ ਗਿਆ, ਕੰਮ ਕਿਵੇਂ ਕਰੇਂਗਾ? ਸ਼ਾਮਾ ਕਹਿੰਦਾ, ਕੁਛ ਨਹੀਂ ਯਾਰ, ਤੂੰ ਤਾਂ ਨਾ ਯਾਰ ਮਗਰ ਹੀ ਪੈ ਜਾਂਦਾ, ਹੋ ਜਾਊ ਕੰਮ ਵੀ, ਤੇਰੇ ਨਾਲ ਆ ਕੇ ਇੱਥੇ ਮੂਡ ਬਦਲ ਗਿਆ ਕਿ ਚੱਲ ਸੋਹਣਾ ਕਾਲਜ ਹੈ, ਵਧੀਆ ਟਾਈਮ ਪਾਸ ਹੋਊ, ਲੈ ਜਾਇਆ ਕਰੂੰ ਕਦੇ ਕਦੇ ਗੇੜਾ। ਪਾਲਾ ਕਹਿੰਦਾ, ਆਹੋ, ਮਸਕਰੀ ਕਰਦੇ ਹੋਏ, ਕਾਲਜ ਸੋਹਣਾ ਹੈ ਕਿ ਕੁੜੀਆਂ ਸੋਹਣੀਆਂ ਨੇ? ਸ਼ਾਮਾ ਕਹਿੰਦਾ, ਤੂੰ ਵੀ ਐਵੇਂ ਹੀ ਕੁਝ ਮਾਰੀ ਜਾਂਦਾ ਏ। ਮਨ ਹੀ ਮਨ ਸੀਬੋ ਬਾਰੇ ਸੋਚ ਮੁਸਕਰਾਉਂਦਾ ਏ। ਪਾਲਾ ਕਹਿੰਦਾ, ਵੇਖ ਕਿਵੇਂ ਚੋਲੇ ਖਿੰਡ ਗਏ। ਸ਼ਾਮਾ ਕਹਿੰਦਾ, ਚੱਲ ਚੱਲ ਹੁਣ ਚੱਲੀਏ ਘਰਾਂ ਨੂੰ। ਸੀਬੋ ਕਾਲਜ ਜਾਣਾ ਸ਼ੁਰੂ ਕਰ ਦਿੰਦੀ ਹੈ। ਉਹ ਬੱਸ 'ਚ ਜਾਂਦੀ ਹੈ ਤੇ ਬੱਸ 'ਚ ਹੀ ਆਉਂਦੀ ਹੈ। ਕਾਲਜ 'ਚ ਵੀ ਕਿਸੇ ਨਾਲ ਵੱਧ ਘੱਟ ਬੋਲਦੀ ਨਹੀਂ, ਬਸ ਆਪਣੇ ਮਤਲਬ ਨਾਲ ਮਤਲਬ ਰੱਖਦੀ ਹੈ।
ਹਾਂ, ਪਰ ਮਨ ਹੀ ਮਨ ਬਹੁਤ ਖੁਸ਼ ਹੁੰਦੀ ਹੈ ਕਿ ਉਸਦਾ ਇੱਕ ਸੁਪਨਾ ਪੂਰਾ ਹੋਣ ਜਾ ਰਿਹਾ ਹੈ। ਬੀਐਡ ਕਰਕੇ ਉਹ ਕਿਸੇ ਸਕੂਲ ਵਿੱਚ ਨੌਕਰੀ ਕਰਨ ਲੱਗ ਜਾਵੇਗੀ ਤੇ ਕਿਸੇ ਤੇ ਬੋਝ ਨਹੀਂ ਬਣੇਗੀ। ਹਾਲਾਂਕਿ ਉਸ ਨੂੰ ਬਹੁਤ ਜ਼ਿਆਦਾ ਮਿਹਨਤ ਕਰਨੀ ਪੈ ਰਹੀ ਹੈ, ਪਰ ਫਿਰ ਵੀ ਉਹ ਅੱਕਦੀ ਥੱਕਦੀ ਨਹੀਂ। ਘਰ ਦਾ ਕੰਮ, ਪੜ੍ਹਾਈ, ਟਿਊਸ਼ਨਾਂ, ਅਚਾਰ ਬਣਾਉਣਾ, ਸਭ ਕੁਝ ਕਰਕੇ ਵੀ ਉਸ ਨੂੰ ਥਕਾਵਟ ਦਾ ਅਹਿਸਾਸ ਨਹੀਂ ਹੁੰਦਾ। ਉਸ ਨੂੰ ਮਸਾਂ ਹੀ 4-5 ਘੰਟੇ ਸੌਣ ਨੂੰ ਮਿਲਦੇ, ਪਰ ਫਿਰ ਵੀ ਪਤਾ ਨਹੀਂ ਕਿਹੜਾ ਜਨੂੰਨ ਉਹਦੇ ਸਵਾਰ ਹੋ ਗਿਆ ਸੀ ਕਿ ਉਹ ਲਗਾਤਾਰ ਕੰਮ ਕਰਦੀ ਰਹਿੰਦੀ ਸੀ। ਉਹ ਨਹੀਂ ਚਾਹੁੰਦੀ ਸੀ ਕਿ ਕੋਈ ਉਸ ਨੂੰ ਕਹੇ ਕਿ ਉਸਦੀ ਪੜ੍ਹਾਈ ਕਰਕੇ ਘਰ ਦਾ ਕੰਮ ਸਹੀ ਤਰੀਕੇ ਨਾਲ ਨਹੀਂ ਕਰਦੀ। ਨਾਲ ਹੀ ਨਾਲ ਪੜ੍ਹਨਾ ਉਹਦਾ ਸੁਪਨਾ ਸੀ, ਉਹ ਬੜੇ ਮਨ ਨਾਲ ਪੜ੍ਹਦੀ ਸੀ। ਪੂਰੇ ਕਾਲਜ 'ਚ ਸਭ ਨੂੰ ਪਤਾ ਸੀ ਕਿ ਜੋ ਕੰਮ ਕਿਸੇ ਨੇ ਵੀ ਨਹੀਂ ਕੀਤਾ ਹੋਣਾ, ਉਹ ਸੀਬੋ ਨੇ ਜ਼ਰੂਰ ਕੀਤਾ ਹੋਣਾ। ਕਾਲਜ 'ਚ ਕੁਝ ਕੁੜੀਆਂ ਉਹਦੀਆਂ ਸਹੇਲੀਆਂ ਬਣ ਗਈਆਂ ਸਨ। ਕਿੰਨੇ ਹੀ ਮੁੰਡੇ ਵੀ ਉਸਦੀ ਲਿਆਕਤ ਤੇ ਖੂਬਸੂਰਤੀ ਵੇਖ ਕੇ ਉਸ ਨਾਲ ਦੋਸਤੀ ਕਰਨਾ ਚਾਹੁੰਦੇ ਸਨ। ਉਂਝ ਵੀ ਕਾਲਜ 'ਚ ਮੁੰਡੇ ਕੁੜੀਆਂ ਦੀ ਦੋਸਤੀ ਹੋਣਾ ਕੋਈ ਵੱਡੀ ਗੱਲ ਨਹੀਂ ਹੁੰਦੀ, ਪਰ ਸੀਬੋ ਕਦੇ ਵੀ ਆਪਣੀ ਹੱਦ ਨਹੀਂ ਟੱਪਦੀ ਸੀ, ਨਾ ਹੀ ਕਿਸੇ ਨੂੰ ਫਾਲਤੂ ਲਿਫਟ ਦਿੰਦੀ ਸੀ। ਸਿੱਧੇ ਸਾਦੇ ਕੱਪੜੇ, ਚੁੰਨੀ ਨਾਲ ਢਕਿਆ ਸਿਰ, ਬਿਨਾਂ ਕਿਸੇ ਸਾਜ ਸ਼ਿੰਗਾਰ ਤੇ ਮੇਕਅਪ ਤੇ ਪੜ੍ਹਾਈ ਵਿੱਚ ਹਮੇਸ਼ਾ ਅੱਗੇ ਹੋਣ ਦੇ ਕਾਰਨ ਉਹ ਆਪਣੀ ਅਲੱਗ ਪਹਿਚਾਣ ਬਣਾ ਚੁੱਕੀ ਸੀ। ਕਾਲਜ 'ਚ ਹਰ ਸ਼ਖਸ ਉਸ ਨੂੰ ਜਾਣਦਾ ਸੀ। ਸ਼ਾਮਾ ਵੀ ਉਹਦੀ ਕਲਾਸ 'ਚ ਬੈਠਦਾ ਸੀ ਤੇ ਅਕਸਰ ਬੜੀ ਗੌਰ ਨਾਲ ਸੀਬੋ ਨੂੰ ਵੇਖਦਾ ਸੀ, ਪਰ ਸੀਬੋ ਨੇ ਕਦੇ ਉਸ ਨੂੰ ਨੋਟਿਸ ਹੀ ਨਹੀਂ ਕੀਤਾ। ਸੀਬੋ ਆਪਣੇ ਵਤੀਰੇ ਤੇ ਆਚਰਣ ਨਾਲ ਸਭ ਅਧਿਆਪਕਾਂ ਦੀ ਮਨਪਸੰਦ ਬਣ ਚੁੱਕੀ ਸੀ। ਅਧਿਆਪਕ ਵੀ ਹਰ ਸਵਾਲ ਉਸੇ ਤੋਂ ਪੁੱਛਣਾ ਚਾਹੁੰਦੇ। ਹੁਣ ਸ਼ਾਮੇ ਨੇ ਉਹਦੀਆਂ ਨਜ਼ਰਾਂ 'ਚ ਆਉਣ ਲਈ ਜਾਣ-ਬੁੱਝ ਕੇ ਕੰਮ ਨਾ ਕਰਨ ਦਾ ਬਹਾਨਾ ਕਰਨਾ ਜਾਂ ਟੀਚਰ ਨੂੰ ਕਹਿਣਾ ਕਿ ਉਸ ਨੂੰ ਕੋਈ ਸਵਾਲ ਸਮਝ ਨਹੀਂ ਆਇਆ। ਅਧਿਆਪਕ ਅਕਸਰ ਸੀਬੋ ਨੂੰ ਹੀ ਸਮਝਾਉਣ ਨੂੰ ਕਹਿ ਦਿੰਦੇ। ਸ਼ਾਮੇ ਦਾ ਮਨ ਦਾ ਰਾਂਝਾ ਖੁਸ਼ ਹੋ ਜਾਂਦਾ, ਪਰ ਸੀਬੋ ਨੂੰ ਨਾ ਚਾਹੁੰਦੇ ਹੋਏ ਵੀ ਉਸ ਨੂੰ ਸਮਝਾਉਣਾ ਪੈਂਦਾ। ਸੀਬੋ ਨੂੰ ਜ਼ਿਆਦਾ ਦੇਰ ਕੋਲ ਬਿਠਾਉਣ ਦੇ ਲਈ ਕਈ ਵਾਰ ਚੰਗੀ ਤਰ੍ਹਾਂ ਸਮਝਣ ਦੇ ਬਾਵਜੂਦ ਨਾ ਸਮਝਣ ਦਾ ਬਹਾਨਾ ਬਣਾਉਂਦਾ। ਪਾਲੇ ਨੇ ਇਹ ਸਭ ਵੇਖ ਲਿਆ ਸੀ ਤੇ ਉਹ ਸਭ ਸਮਝ ਵੀ ਗਿਆ ਸੀ। ਪਾਲਾ ਕਹਿੰਦਾ, ਅੱਛਾ ਤਾਂ ਇਹ ਗੱਲ ਐ। ਸ਼ਾਮਾ ਕਹਿੰਦਾ, ਕਿਹੜੀ ਗੱਲ ਓਏ? ਪਾਲਾ ਕਹਿੰਦਾ, ਜਨਾਬ ਇਸ਼ਕ ਫਰਮਾ ਰਹੇ ਨੇ। ਸ਼ਾਮਾ ਕਹਿੰਦਾ, ਫਾਲਤੂ ਭਕਾਈ ਨਾ ਮਾਰ ਓਏ, ਇਹੋ ਜਿਹੀ ਕੋਈ ਗੱਲ ਨਹੀਂ। ਪਾਲਾ ਕਹਿੰਦਾ ਛੇੜਦੇ ਹੋਏ, ਅੱਛਾ ਫੇਰ ਕਿਹੋ ਜਿਹੀ ਗੱਲ ਐ? ਆਹੋ ਭਾਈ, ਸਾਡੀਆਂ ਕਿਹੜਾ ਰੱਬ ਨੇ ਅੱਖਾਂ ਦਿੱਤੀਆਂ ਨੇ, ਸਾਨੂੰ ਕਿਹੜਾ ਨਜ਼ਰ ਆਉਂਦਾ ਹੈ ਵੀ ਸਾਡਾ ਯਾਰ ਕਿਹੜੇ ਕੰਮਾਂ 'ਚ ਰੁੱਝਾ ਏ। ਸ਼ਾਮਾ ਕੱਚਾ ਹੋ ਕੇ ਹੱਥ ਸਿਰ ਤੇ ਪਿੱਛੇ ਲਿਜਾ ਕੇ ਸਿਰ ਤੇ ਮਾਰਦਾ ਹੈ। ਪਾਲਾ ਕਹਿੰਦਾ ਥੋੜ੍ਹਾ ਗੰਭੀਰ ਹੋ ਕੇ, ਪਰ ਯਾਰ ਤੈਨੂੰ ਤਾਂ ਪਤਾ ਹੈ। ਉਹ ਸ਼ਾਮਾ, ਹਾਂ ਯਾਰ ਉਹੀ ਗੱਲ ਹੈ, ਪਰ ਯਾਰ ਵੇਖੀਂ ਕਿਸੇ ਨੂੰ ਪਤਾ ਨਾ ਲੱਗੇ ਇਸ ਗੱਲ ਦਾ, ਸੀਬੋ ਨੂੰ ਵੀ ਨਹੀਂ। ਸੀਬੋ ਦੀ ਜ਼ਿੰਦਗੀ 'ਚ ਹੁਣ ਥੋੜ੍ਹੀ ਜਿਹੀ ਖੁਸ਼ੀ ਆਉਣ ਲੱਗੀ ਸੀ, ਪਰ ਕਹਿੰਦੇ ਨੇ ਨਾ ਖੁਸ਼ੀ ਇਕੱਲੀ ਥੋੜ੍ਹੀ ਆਉਂਦੀ ਹੈ, ਨਾਲ ਹਜ਼ਾਰਾਂ ਮੁਸੀਬਤਾਂ ਲੈ ਕੇ ਆਉਂਦੀ ਹੈ। ਇਸੇ ਤਰ੍ਹਾਂ ਇੱਕ ਦਿਨ ਬੱਸ 'ਚੋਂ ਉਤਰ ਕੇ ਕਾਲਜ ਵੱਲ ਜਾ ਰਹੀ ਸੀ। ਅੱਜ ਉਸ ਨੂੰ ਇਤਫਾਕ ਨਾਲ ਕੋਈ ਸਹੇਲੀ ਨਹੀਂ ਮਿਲੀ, ਇਕੱਲੀ ਹੀ ਆਪਣੇ ਹੀ ਧਿਆਨ ਵਿੱਚ ਤੁਰੀ ਜਾ ਰਹੀ ਸੀ। ਇੱਕ ਜਗ੍ਹਾ ਤੇ ਇੱਕ ਸੁੰਨਸਾਨ ਮੋੜ ਤੇ ਪਤਾ ਨਹੀਂ ਤਿੰਨ ਗੁੰਡੇ ਜਿਹੇ ਲੱਗਣ ਵਾਲੇ ਮੁੰਡੇ ਪਤਾ ਨਹੀਂ ਕਿੱਥੋਂ ਆ ਗਏ, ਉਸ ਨੂੰ ਛੇੜਨ ਲੱਗੇ। ਸੀਬੋ ਦੇ ਸਾਹ ਸੁੱਕ ਗਏ। ਪਤਾ ਨਹੀਂ ਅੱਜ ਕਿਵੇਂ ਸ਼ਾਮੇ ਦੇ ਕਹੇ ਲਫ਼ਜ਼ ਉਹਦੇ ਜ਼ਿਹਨ ਤੇ ਉੱਭਰ ਆਏ ਤੇ ਉਹਦੇ ਅੰਦਰ ਰੋਹ ਭਰ ਗਿਆ ਤੇ ਉਹ ਡਰੀ ਨਹੀਂ, ਬਲਕਿ ਉਸਨੇ ਕੋਲ ਹੀ ਪਈ ਇੱਕ ਵੱਡੀ ਸਾਰੀ ਇੱਟ ਚੁੱਕ ਲਈ ਤੇ ਸ਼ੇਰਨੀ ਵਾਂਗ ਲਲਕਾਰੀ, ਹਟ ਜਾਓ ਪਰਾਂ ਜੇ ਖੈਰ ਚਾਹੁੰਦੇ ਹੋ, ਨਹੀਂ ਤਾਂ ਆਹ ਦਿਖਦੀ ਐ ਇੱਟ, ਸਿਰ ਪਾੜ ਦੂੰ ਉਸਦਾ ਜਿਸ ਨੇ ਮੇਰੇ ਵੱਲ ਪਹਿਲਾ ਕਦਮ ਵਧਾਇਆ। ਉਹ ਰੋਹ 'ਚ ਆਈ ਦੁਰਗਾ ਵਾਂਗ ਇੱਟ ਨੂੰ ਆਪਣੇ ਹੱਥ 'ਚ ਘੁਮਾਉਂਦੀ ਹੋਈ ਉਹਨਾਂ ਵੱਲ ਵਧਣ ਲੱਗੀ। ਉਹ ਮੁੰਡੇ ਡਰ ਨਾਲ ਪਿੱਛੇ ਹਟਣ ਲੱਗੇ। ਜਾਨ ਤਾਂ ਸਭ ਨੂੰ ਪਿਆਰੀ ਹੁੰਦੀ ਹੈ, ਕੋਈ ਵੀ ਪਹਿਲਾ ਕਦਮ ਵਧਾਉਣ ਦਾ ਰਿਸਕ ਨਹੀਂ ਲੈਣਾ ਚਾਹੁੰਦਾ ਸੀ। ਐਨੇ ਨੂੰ ਸ਼ਾਮਾ ਆ ਗਿਆ ਤੇ ਉਸਨੇ ਸੀਬੋ ਨੂੰ ਰਣਚੰਡੀ ਬਣੀ ਵੇਖ ਜ਼ੋਰਦਾਰ ਆਵਾਜ਼ 'ਚ ਬਸ ਇਹ ਬੋਲਿਆ, ਕੀ ਹੋ ਰਿਹਾ ਓਏ ਇੱਥੇ? ਬਸ ਇੰਨਾ ਬੋਲਣ ਦੀ ਦੇਰ ਸੀ, ਤਿੰਨੋਂ ਮੁੰਡੇ ਨਾਲ ਦੀ ਨਾਲ ਤਿੱਤਰ ਹੋ ਗਏ। ਸਾਹ ਤਾਂ ਉਹਨਾਂ ਦੇ ਪਹਿਲਾਂ ਹੀ ਸੁੱਕੇ ਪਏ ਸੀ। ਸੀਬੋ ਨੇ ਇੱਟ ਸੁੱਟ ਦਿੱਤੀ ਤੇ ਗੋਡਿਆਂ ਭਾਰ ਬਹਿ ਕੇ ਰੋਣ ਲੱਗ ਪਈ ਕਿ ਰੱਬ ਉਸਦੀਆਂ ਮੁਸੀਬਤਾਂ ਘੱਟ ਕਿਉਂ ਨਹੀਂ ਕਰਦਾ। ਸ਼ਾਮੇ ਨੇ ਬੜੇ ਸਬਰ ਨਾਲ ਉਸਨੂੰ ਹੌਸਲਾ ਦਿੱਤਾ ਤੇ ਸਮਝਾਇਆ, ਦੁਨੀਆ ਐਦਾਂ ਹੀ ਹੈ, ਡਰਦੇ ਨੂੰ ਡਰਾਉਂਦੀ ਹੈ। ਤੁਸੀਂ ਤਾਂ ਅੱਜ ਬੜੀ ਬਹਾਦਰੀ ਨਾਲ ਇੰਨਾ ਬਦਮਾਸ਼ਾਂ ਦਾ ਮੁਕਾਬਲਾ ਕੀਤਾ ਹੈ, ਤੁਸੀਂ ਐਦਾਂ ਕਮਜ਼ੋਰ ਨਾ ਬਣੋ। ਅਸਲ ਵਿੱਚ ਮੋਟਰਸਾਈਕਲ ਤੇ ਜਾਣ ਕਰਕੇ ਸ਼ਾਮਾ ਕਾਫੀ ਪਹਿਲਾਂ ਕਾਲਜ ਪਹੁੰਚ ਜਾਂਦਾ ਸੀ। ਹਮੇਸ਼ਾ ਦੀ ਤਰ੍ਹਾਂ ਅੱਜ ਉਸਨੇ ਸੀਬੋ ਨੂੰ ਬੱਸ ਤੇ ਚੜ੍ਹਦੇ ਤਾਂ ਵੇਖਿਆ ਸੀ, ਪਰ ਉਸ ਨੂੰ ਹੈਰਾਨੀ ਹੋਈ ਕਿ ਉਹ ਹਲੇ ਤੱਕ ਪਹੁੰਚੀ ਕਿਉਂ ਨਹੀਂ ਸੀ। ਉਸਨੇ ਸੀਬੋ ਦੀਆਂ ਇੱਕ ਦੋ ਸਹੇਲੀਆਂ ਤੋਂ ਵੀ ਪੁੱਛਿਆ ਸੀ, ਪਰ ਕਿਸੇ ਨੂੰ ਕੁਝ ਪਤਾ ਨਹੀਂ ਸੀ। ਪਤਾ ਨਹੀਂ ਕੀ ਸੋਚ ਕੇ ਸ਼ਾਮਾ ਸੀਬੋ ਨੂੰ ਵੇਖਣ ਲਈ ਆ ਰਿਹਾ ਸੀ, ਪਰ ਉਹ ਕਿਸੇ ਨੂੰ ਦੱਸ ਨਹੀਂ ਸਕਦਾ ਸੀ ਕਿ ਉਸ ਨੂੰ ਸੀਬੋ ਦੀ ਫਿਕਰ ਹੋ ਰਹੀ ਸੀ। ਕਿਸੇ ਤਰ੍ਹਾਂ ਸਮਝਾ ਬੁਝਾ ਕੇ ਸ਼ਾਮਾ ਸੀਬੋ ਨੂੰ ਕਾਲਜ ਲੈ ਗਿਆ, ਪਰ ਸੀਬੋ ਪੂਰਾ ਦਿਨ ਉਦਾਸ ਹੀ ਰਹੀ। ਸੀਬੋ ਦਾ ਉਦਾਸ ਚਿਹਰਾ ਸ਼ਾਮੇ ਨੂੰ ਚੁੱਭਦਾ ਰਿਹਾ।
ਸੀਬੋ ਵਿਚਾਰੀ ਮਨ ਤੋਂ ਦੁਖੀ ਸੀ, ਪਰ ਕਿਸੇ ਨੂੰ ਦੱਸ ਥੋੜ੍ਹੀ ਸਕਦੀ ਸੀ। ਸੀਬੋ ਨੇ ਬੜੀ ਮੁਸ਼ਕਲ ਨਾਲ ਜ਼ਿੰਦਗੀ ਜਿਉਣ ਦਾ ਇੱਕ ਰਾਹ ਲੱਭਿਆ ਸੀ, ਉਹ ਵੀ ਉਸ ਤੋਂ ਖੋਹ ਲਿਆ ਜਾਂਦਾ ਹੈ। ਪਰ ਉਹ ਉਸ ਤੋਂ ਪੂਰੀ ਰਾਤ ਰੋਂਦੀ ਰਹੀ। ਅਗਲੇ ਦਿਨ ਉਸਦਾ ਬਿਲਕੁਲ ਮਨ ਨਹੀਂ ਸੀ ਕਾਲਜ ਜਾਣ ਦਾ, ਪਰ ਕਿਸੇ ਨੂੰ ਕੀ ਦੱਸਦੀ। ਕਹਿੰਦੇ ਨੇ ਤੇਜ਼ ਤੂਫਾਨ 'ਚ ਕਿਸ਼ਤੀ ਡੁੱਬਣ ਦਾ ਖ਼ਤਰਾ ਹੁੰਦਾ ਹੈ ਤੇ ਉਹ ਐਡੀ ਬੇਵਕੂਫ ਵੀ ਨਹੀਂ ਸੀ ਜੋ ਆਪਣੇ ਪੈਰੀਂ ਆਪ ਕੁਲਹਾੜੀ ਮਾਰਦੀ। ਇਸ ਲਈ ਚੁੱਪਚਾਪ ਤਿਆਰ ਹੋ ਕੇ ਚਲੀ ਗਈ। ਉਸ ਦੀਆਂ ਲਾਲ ਲਾਲ ਅੱਖਾਂ ਉਸ ਦੀ ਹਾਲਤ ਬਿਆਨ ਕਰ ਰਹੀਆਂ ਸਨ। ਸ਼ਾਮੇ ਨੂੰ ਉਹਦੀ ਹਾਲਤ ਵੇਖ ਕੇ ਅੰਦਰੋਂ ਤਕਲੀਫ਼ ਹੋ ਰਹੀ ਸੀ, ਪਰ ਉਹ ਇਸ ਤਕਲੀਫ਼ ਨੂੰ ਮਿਟਾਉਣ ਲਈ ਕੁਝ ਕਰ ਨਹੀਂ ਸਕਦਾ ਸੀ। ਅੱਜ ਪਹਿਲੀ ਵਾਰ ਸੀ ਕਿ ਸੀਬੋ ਆਪਣੇ ਅਧਿਆਪਕਾਂ ਦੇ ਸਵਾਲਾਂ ਦੇ ਜਵਾਬ ਠੀਕ ਤਰ੍ਹਾਂ ਨਹੀਂ ਦੇ ਪਾਈ ਤੇ ਨਾ ਹੀ ਉਸਨੇ ਆਪਣਾ ਕੰਮ ਕੀਤਾ ਸੀ। ਮੌਕਾ ਮਿਲਦੇ ਹੀ ਸ਼ਾਮੇ ਨੇ ਉਸਨੂੰ ਪਹਿਲੀ ਵਾਰ ਹੱਕ ਨਾਲ ਝਿੜਕਿਆ, ਤੁਸੀਂ ਆਪਣੇ ਡਰ ਨੂੰ ਆਪਣੇ ਸੁਪਨਿਆਂ ਦੇ ਹਾਵੀ ਨਾ ਹੋਣ ਦਿਓ। ਤੁਹਾਡੇ ਸੁਪਨੇ ਤੁਹਾਡੇ ਡਰ ਤੋਂ ਕਿਤੇ ਵੱਡੇ ਨੇ। ਆਪਣੇ ਅੰਦਰ ਦੀ ਥੋੜ੍ਹੀ ਜਿਹੀ ਹਿੰਮਤ ਜਗਾਓ ਤਾਂ ਤਿੰਨ ਕੁ 30 ਬਦਮਾਸ਼ ਵੀ ਆ ਜਾਣ, ਕੋਈ ਤੁਹਾਡਾ ਕੁਝ ਨਹੀਂ ਵਿਗਾੜ ਸਕਦਾ। ਇਹ ਆਪਣੇ ਆਪ ਨੂੰ ਵੱਡੇ ਬਦਮਾਸ਼ ਅਖਵਾਉਣ ਵਾਲੇ ਇਨਸਾਨ ਹੀ ਨੇ, ਤੁਹਾਡੇ ਤੇ ਮੇਰੇ ਵਰਗੇ। ਡਰੋ ਨਾ। ਬਾਕੀ ਕਦੇ ਵੀ ਕੋਈ ਪਰੇਸ਼ਾਨੀ ਹੋਵੇ ਮੈਨੂੰ ਦੱਸਣਾ। ਸੀਬੋ ਨੂੰ ਸ਼ਾਮੇ ਦੀਆਂ ਗੱਲਾਂ ਤੋਂ ਹਮੇਸ਼ਾ ਹੀ ਬੜਾ ਹੌਸਲਾ ਮਿਲਦਾ ਸੀ। ਅੱਜ ਵੀ ਉਸ ਨੂੰ ਕਾਫੀ ਹਿੰਮਤ ਮਿਲੀ। ਸੀਬੋ ਨੇ ਜਦੋਂ ਅੱਜ ਸ਼ਾਮੇ ਦੇ ਵੱਲ ਵੇਖਿਆ ਤਾਂ ਕਦੇ ਕੁਝ ਨਾ ਬੋਲਣ ਵਾਲੀ ਸੀਬੋ ਤੋਂ ਚੁੱਪ ਨਾ ਰਿਹਾ ਗਿਆ। ਬੜੀ ਗਹਿਰੀ ਸੱਟ ਲੱਗੀ ਐ ਤੁਹਾਡੇ ਮੱਥੇ ਤੇ, ਕਿਵੇਂ ਲੱਗ ਗਈ? ਸੀਬੋ ਦੇ ਸ਼ਹਿਦ ਵਰਗੇ ਬੋਲ ਸ਼ਾਮੇ ਦੇ ਤੁਰ ਦਿਲ 'ਚ ਉਤਰ ਰਹੇ ਸੀ। ਜੀ ਉਹ ਬੱਸ ਵਿੱਚ ਕੁਝ ਨਹੀਂ, ਅੱਜ ਨਾ ਸਵੇਰੇ ਸੁੱਤਿਆਂ ਉੱਠਿਆ ਤਾਂ ਪਤਾ ਨਹੀਂ ਕਿਵੇਂ ਬੇਧਿਆਨੀ ਨਾਲ ਦਰਵਾਜ਼ੇ ਦੇ ਕੁੰਡੇ ਨਾਲ ਟਕਰਾ ਗਿਆ। ਹੁਣ ਉਹ ਸੀਬੋ ਨੂੰ ਵਿਚਲੀ ਗੱਲ ਕਿਵੇਂ ਦੱਸਦਾ ਕਿ ਉਹਨਾਂ ਤਿੰਨ ਬਦਮਾਸ਼ਾਂ ਨੂੰ ਉਸਨੇ ਕਿੰਨਾ ਕੁੱਟਿਆ ਸੀ ਤੇ ਉਸੇ ਸਮੇਂ ਹੀ ਕਿਸੇ ਨੇ ਉਹਦੇ ਸਿਰ 'ਚ ਡੰਡਾ ਮਾਰ ਦਿੱਤਾ, ਜਿਸ ਨਾਲ ਉਹਦੇ ਸਿਰ 'ਚ ਲਹੂ ਦਾ ਫੁਆਰਾ ਛੁੱਟ ਗਿਆ ਸੀ। ਆਪਣਾ ਧਿਆਨ ਰੱਖਿਆ ਕਰੋ, ਸੀਬੋ ਨੇ ਉਸ ਨੂੰ ਕਿਹਾ। ਸ਼ਾਮੇ ਦੇ ਅੰਦਰ ਜਿਵੇਂ ਕੋਈ ਸੰਗੀਤ ਵੱਜਣ ਲੱਗਾ ਸੀ। ਉਹਦੇ ਕਹੇ ਲਫ਼ਜ਼ਾਂ ਦਾ ਸਰੂਰ ਉਹਦੀ ਰੂਹ ਤੇ ਛਾ ਰਿਹਾ ਸੀ। ਜੀ। ਜਦੋਂ ਸੀਬੋ ਵਾਪਸ ਘਰ ਜਾ ਰਹੀ ਸੀ ਤਾਂ ਉਹੀ ਉਹ ਤਿੰਨ ਮੁੰਡੇ ਫੇਰ ਦਿਖ ਗਏ। ਸੀਬੋ ਦੇ ਤਾਂ ਤਰਾਹ ਹੀ ਨਿਕਲ ਗਏ ਸੀ, ਪਰ ਉਹ ਦਿਖੇ ਕੀ, ਬਸ ਸਿੱਧਾ ਆ ਕੇ ਸੀਬੋ ਦੇ ਪੈਰੀਂ ਪੈ ਗਏ। ਉਹਨਾਂ ਸਭ ਦੇ ਸੱਟਾਂ ਲੱਗੀਆਂ ਹੋਈਆਂ ਸਨ। ਭੈਣੇ, ਸਾਨੂੰ ਮਾਫ਼ ਕਰ ਦੇ, ਅੱਗੇ ਤੋਂ ਨਹੀਂ ਹੁੰਦੀ ਕੋਈ ਗਲਤੀ। ਪਰ ਅੱਜ ਸੀਬੋ ਕੱਲੀ ਨਹੀਂ ਸੀ, ਉਹਦੀਆਂ ਸਹੇਲੀਆਂ ਵੀ ਨਾਲ ਸੀ।
ਉਸ ਨੂੰ ਹੈਰਾਨੀ ਹੋ ਰਹੀ ਸੀ ਕਿ ਇਹ ਸਭ ਜੋ ਕੱਲ੍ਹ ਉਸ ਨੂੰ ਲਹੂ ਦੇ ਹੰਝੂ ਰਵਾ ਰਹੇ ਸਨ, ਅੱਜ ਉਹਦੇ ਪੈਰਾਂ 'ਚ ਕਿਉਂ ਡਿੱਗ ਰਹੇ ਨੇ? ਇੱਕ ਰਾਤ 'ਚ ਐਸਾ ਕੀ ਬਦਲ ਗਿਆ? ਸੀਬੋ ਦੀਆਂ ਅੱਖਾਂ 'ਚੋਂ ਹੰਝੂ ਦੀ ਧਾਰ ਵਹਿ ਰਹੀ ਸੀ। ਸੀਬੋ ਪਿੱਛੇ ਪਿੱਛੇ ਹੋ ਰਹੀ ਸੀ, ਪਰ ਉਹ ਪੈਰ ਹੀ ਨਹੀਂ ਛੱਡ ਰਹੇ ਸੀ। ਭੈਣੇ, ਤੂੰ ਜਦੋਂ ਤੱਕ ਮਾਫ਼ ਨਹੀਂ ਕਰਦੀ, ਅਸੀਂ ਉਦੋਂ ਤੱਕ ਨਹੀਂ ਪੈਰ ਛੱਡਦੇ। ਸੀਬੋ ਹੈਰਾਨ ਪਰੇਸ਼ਾਨ ਜਿਹੀ ਖੜ੍ਹੀ ਸੀ। ਪਿੱਛੋਂ ਆਉਂਦੇ ਸ਼ਾਮੇ ਨੇ ਉਸ ਨੂੰ ਮਾਫ਼ ਕਰਨ ਦਾ ਇਸ਼ਾਰਾ ਕੀਤਾ ਤਾਂ ਉਸਨੇ ਵੀ ਕਹਿ ਦਿੱਤਾ, ਠੀਕ ਹੈ, ਕੋਈ ਗੱਲ ਨਹੀਂ, ਜਾਓ ਹੁਣ। ਹੱਥ ਜੋੜਦੇ ਉਹ ਉੱਥੋਂ ਚਲੇ ਗਏ। ਸੀਬੋ ਹੁਣ ਵੀ ਓਨੀ ਹੈਰਾਨ ਪਰੇਸ਼ਾਨ ਜਿਹੀ ਖੜ੍ਹੀ ਸੀ। ਅਸਲ ਵਿੱਚ ਇੱਕ ਰਾਤ 'ਚ ਖਾਸਾ ਕੁਝ ਬਦਲ ਚੁੱਕਾ ਸੀ, ਪਰ ਕੀ? ਪਰ ਉਸ ਨੂੰ ਇਹੀ ਤਾਂ ਪਤਾ ਨਹੀਂ ਸੀ ਲੱਗ ਰਿਹਾ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ।